ਗੁਰੂ ਡੰਮ ਨੇ ਮਾਰੀ ਹੈ ਮਾਰ ਐਸੀ, ਗੁਰੂ ਡੰਮ ਨੇ ਮਾਰੀ ਹੈ ਮਾਰ ਐਸੀ, ਭਰਮਾਂ ਵਿੱਚ ਪਾ ਕੇ ਜੱਗ ਨੂੰ ਛਲ ਰਹੇ ਨੇ। ਕੂੜ ਕਪਟ ਪਖੰਡ ਦਾ ਖੇਲ ਰਚ ਕੇ ਥਾਂ ਥਾਂ ਤੇ ਡੇਰੇ ਮੱਲ ਰਹੇ ਨੇ। ਇੱਕ ਨੀਲਾ ਰੰਗ ਬੜਾ ਮਸ਼ਹੂਰ ਹੋਇਆ, ਨੀਲਾ ਨੀਲਾ ਹੋਈ ਹੋਈ ਹੈ, ਤੇ ਇੱਕ ਛੋਟਾ ਜਿਹਾ ਪ੍ਰਚਾਰਕ ਹੈ ਉਮਰ ਦੇ ਵਿੱਚ, ਤੇ ਉਸ ਵੱਲੋਂ ਐਸੀ ਇੱਕ ਕਹਾਣੀ, ਐਸੀ ਗੱਪ ਰੱਖੀ ਗਈ ਹੈ ਜਿਹਨੂੰ ਸਾਡਾ ਪੂਰਾ ਯੂਥ ਜਾਂ ਫਿਰ
ਮੈਂ ਉਹਨੂੰ ਬੇਨਤੀ ਕਰਾਂਗਾ ਵੀ ਛੋਟੇ ਵੀਰ, ਤੁਸੀਂ ਅਜੇ ਪੜ੍ਹਾਈ ਕਰੋ ਜਾਂ ਤੁਹਾਡੀ ਖੇਡਣ ਮੱਲਣ ਦੀ ਅਜੇ ਉਮਰ ਹੈ। ਜਿਹੜਾ ਇਹ ਪ੍ਰਚਾਰ ਦਾ ਖੇਤਰ ਹੈ, ਇਹ ਬੜਾ ਡੂੰਘਾ ਹੈ। ਕੋਈ ਮੁਗਲ ਨਾ ਹੋਵਾ, ਅੰਧਾ ਕਿਨੇ ਨਾ ਪਰਚਾ ਲਾਇਆ। ਇਸੇ ਤਰ੍ਹਾਂ ਹੀ ਜਿਹੜਾ ਇਹ ਬਾਬਾਵਾਦ ਦਾ ਪਖੰਡ ਆ ਨਾ, ਇਹ ਹੋ ਸਕਦਾ ਵੀ ਅਜੇ ਹੋਰ ਪ੍ਰਗਟ ਨਾ ਹੁੰਦਾ ਜੇ ਇਦਾਂ ਦੇ ਬੰਦੇ ਨਾ ਜੰਮਦੇ ਤਾਂ।
ਇਹਨਾਂ ਦਾ ਧੰਨਵਾਦ ਹੀ ਕਰਨਾ ਚਾਹੀਦਾ ਵੀ ਇਹ ਆਪਣੀਆਂ ਜਬਲੀਆਂ ਦੇ ਰਾਹੀਂ ਜਿਹੜਾ ਕੁਝ ਗੱਪ ਕਹਾਣੀਆਂ ਸੁਣਾਉਂਦੇ ਆ ਤੇ ਬਾਅਦ ਦੇ ਵਿੱਚ ਕਹਿੰਦੇ ਆ ਜੀ ਇਹ ਅੱਜ ਤੋਂ ਦਸ ਸਾਲ ਪੁਰਾਣੀ ਹੈ, ਬਾਰਾਂ ਸਾਲ ਪੁਰਾਣੀ ਹੈ, ਤੇ it means ਜਦੋਂ ਇਹਨਾਂ ਨਾਲ ਗੱਲਬਾਤ ਕਰੋ ਤੇ ਫਿਰ ਇਹ ਗੱਲਬਾਤ ਦਾ ਜਵਾਬ ਵੀ ਠੀਕ ਨਹੀਂ।
ਇਹ ਗੱਪ ਕਹਾਣੀਆਂ ਜਿਹੜੀਆਂ ਨੇ ਅੱਜ ਦੇ ਯੁੱਗ ਵਿੱਚ ਬਿਲਕੁਲ ਚੱਲਣੀਆਂ ਨਹੀਂ।
ਬਾਣੀ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਹੈ। ਜਦੋਂ ਬਾਣੀ ਦੀ ਗੱਲ ਆਉਂਦੀ ਹੈ, ਬਾਣੇ ਸਿਰਫ ਇਹ ਦਸਤਾਰਾ ਗੋਲ ਤੇ ਗੀਟਿਆਂ ਤੱਕ ਦਾ ਚੋਲਾ ਇਹਨੂੰ ਮੰਨਦੇ ਆ, ਜਦ ਕਿ ਬਾਣਾ ਪੰਜ ਕਕਾਰੀ ਹੈ।
ਇਹ ਜਿੰਨਾ ਚਿਰ ਸੰਗਤ ਦਾ ਸਰੋਤ ਉੱਚਾ ਨਹੀਂ ਆਉਂਦਾ, ਸੰਗਤ ਆਪ ਬਾਣੀ ਨਹੀਂ ਪੜ੍ਹਦੀ, ਆ ਓਨਾ ਚਿਰ ਇਦਾਂ ਦੇ ਬਾਬੇ ਜੰਮਦੇ ਹੀ ਰਹਿਣਗੇ।
ਸਾਨੂੰ ਆਪ ਜਾਗਣਾ ਪੈਣਾ।
ਕੁੱਤੀਆਂ ਅਗਲੇ ਜਨਮ ਵਿੱਚ ਮਹਾਰਾਣੀਆਂ ਬਣਦੀਆਂ ਹੀ ਰਹਿਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi lok channel ਦੇ ਵਿੱਚ ਮੈਂ Harpal Singh Sunam ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਜਦੋਂ ਅਸੀਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਤੇ ਨਾਲ ਹੀ ਸਾਡੇ ਵਿਚਕਾਰ ਸਾਨੂੰ ਗੁਰੂ ਡੰਮ ਪੰਥ ਦੋਖੀਆਂ ਵੱਲੋਂ ਕਈ ਪ੍ਰਕਾਰ ਦੀਆਂ ਜਿਹੜੀਆਂ ਚੁਣੌਤੀਆਂ ਨੇ ਪਿਛਲੇ ਕਾਫੀ ਸਮੇਂ ਤੋਂ ਦਿੱਤੀਆਂ ਜਾ ਰਹੀਆਂ ਨੇ। ਮੌਜੂਦਾ ਸਮੇਂ ਦੇ ਵਿੱਚ ਕਿਸੇ ਨੇ ਬੜਾ ਸੋਹਣਾ ਕਿਹਾ ਹੈ, ਗੁਰੂ ਡੰਮ ਨੇ ਮਾਰੀ ਹੈ ਮਾਰ ਐਸੀ, ਗੁਰੂ ਡੰਮ ਨੇ ਮਾਰੀ ਹੈ ਮਾਰ ਐਸੀ, ਭਰਮਾਂ ਵਿੱਚ ਪਾ ਕੇ ਜੱਗ ਨੂੰ ਛਲ ਰਹੇ ਨੇ। ਕੂੜ ਕਪਟ ਪਖੰਡ ਦਾ ਖੇਲ ਰਚ ਕੇ ਥਾਂ ਥਾਂ ਤੇ ਡੇਰੇ ਮੱਲ ਰਹੇ ਨੇ। ਇਹ ਡੇਰੇਦਾਰ ਡੇਰੇਦਾਰੀਆਂ ਕਰਕੇ ਐਸੀਆਂ ਗੱਪ ਕਹਾਣੀਆਂ ਸਾਡੇ ਕੋਲ ਲੈ ਕੇ ਆਉਂਦੇ ਹੈ ਤੇ ਬਾਅਦ ਦੇ ਵਿੱਚ ਜੋ ਇਹਨਾਂ ਦਾ ਤਰਕ ਦਿੱਤਾ ਜਾਂਦਾ ਉਹ ਬਹੁਤ ਹਾਸੋਹੀਣਾ ਹੋਇਆ ਕਰਦਾ ਹੈ। ਅੱਜ ਸਾਡੇ ਵਿਚਕਾਰ ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਡੰਮ ਦੀ ਬਾਬਤ ਪ੍ਰਿੰਸੀਪਲ Gurbachan Singh ji Panwa ਥਾਈਲੈਂਡ ਵਾਲੇ ਉਚੇਚੇ ਤੌਰ ਤੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ Harpal Singh ji Sunam ਅਤੇ Punjabi lok channel ਦੇ ਸਮੂਹ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਤੁਸੀਂ ਸੁਣਿਆ ਹੋਣਾ ਅੱਜ ਸਮੇਂ ਦੇ ਵਿੱਚ ਇਹ ਇੱਕ ਨੀਲਾ ਰੰਗ ਬੜਾ ਮਸ਼ਹੂਰ ਹੋਇਆ, ਨੀਲਾ ਨੀਲਾ ਹੋਈ ਹੋਈ ਹੈ, ਤੇ ਇੱਕ ਛੋਟਾ ਜਿਹਾ ਪ੍ਰਚਾਰਕ ਹੈ ਉਮਰ ਦੇ ਵਿੱਚ, ਤੇ ਉਸ ਵੱਲੋਂ ਐਸੀ ਇੱਕ ਕਹਾਣੀ, ਐਸੀ ਗੱਪ ਰੱਖੀ ਗਈ ਹੈ ਜਿਹਨੂੰ ਸਾਡਾ ਪੂਰਾ ਯੂਥ ਜਾਂ ਫਿਰ Punjabi ਦਾ ਘੱਟੋ ਘੱਟ ਇਸ ਦੇ ਗਲੇ ਨਹੀਂ ਉਤਰਦੀ ਪਈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਕੱਲ੍ਹ ਉਸ ਵੀਰ ਦੀ ਆਪਾਂ ਇੱਕ ਵੀਡੀਓ ਸੁਣੀ ਆ। ਉਸ ਵੀਡੀਓ ਦੇ ਵਿੱਚ ਪਹਿਲੀ ਗੱਲ ਤਾਂ ਵੀ ਜਿੰਨੀ ਕੁ ਉਹਨਾਂ ਦੀ ਉਮਰ ਹੈ, ਉਸ ਉਮਰ ਦੇ ਲਿਹਾਜ਼ ਨਾਲ ਤਾਂ ਇਸ ਤਰ੍ਹਾਂ ਦੇ ਜਿਹੜੇ ਬੱਚੇ ਆ ਉਹ ਆਪਣੇ ਪਿਤਾ ਕੋਲੋਂ ਜ਼ਿੱਦ ਨਾਲ ਟੱਚ ਫੋਨ ਮੰਗਦੇ ਆ। ਮੈਂ ਉਹਨੂੰ ਬੇਨਤੀ ਕਰਾਂਗਾ ਵੀ ਛੋਟੇ ਵੀਰ, ਤੁਸੀਂ ਅਜੇ ਪੜ੍ਹਾਈ ਕਰੋ ਜਾਂ ਤੁਹਾਡੀ ਖੇਡਣ ਮੱਲਣ ਦੀ ਅਜੇ ਉਮਰ ਹੈ। ਜਿਹੜਾ ਇਹ ਪ੍ਰਚਾਰ ਦਾ ਖੇਤਰ ਹੈ ਇਹ ਬੜਾ ਡੂੰਘਾ ਹੈ। ਈਸਾਈ ਮਤ ਦਾ ਪ੍ਰਚਾਰਕ ਬਣਨਾ ਤੇ ਉਹਨਾਂ ਨੂੰ ਚੌਦਾਂ ਸਾਲ ਦਾ ਕੋਰਸ ਕਰਨਾ ਪੈਂਦਾ। ਜੇ ਮੁਸਲਮਾਨ ਕਿਸੇ ਵੀਰ ਨੇ ਪ੍ਰਚਾਰਕ ਬਣਨਾ ਤਾਂ ਉਹਨੂੰ ਬਾਰਾਂ ਸਾਲ ਦਾ ਕੋਰਸ ਕਰਨਾ ਪੈਂਦਾ ਹੈ। ਮੇਰਾ ਖਿਆਲ ਹੈ ਸਾਡੀ ਕੌਮ ਦੇ ਅੰਦਰ ਜ਼ਮੀਨ ਤੋਂ ਡੇਢ ਦੋ ਗਿੱਠਾਂ ਉੱਚਾ ਚੋਲਾ ਹੋਵੇ ਤੇ ਦਿਨ ਚੜ੍ਹਦੇ ਨੂੰ ਪੱਕਾ ਬ੍ਰਹਮ ਗਿਆਨੀ ਜਿਹੜਾ ਵੀ ਉਹ ਘੋਸ਼ਿਤ ਕੀਤਾ ਜਾਂਦਾ ਹੈ। ਉਸ ਵੀਰ ਨੇ ਜਿਹੜੀ ਗੱਲ ਕਹੀ ਹੈ, ਭਾਈ ਨੇ ਗੱਲ ਕਹੀ ਹੈ ਕਿ ਹਨੇਰੀ ਨਹੀਂ ਸੀ, ਹਵਾ ਨਹੀਂ ਸੀ ਚੱਲ ਰਹੀ ਜਾਂ ਮੀਂਹ ਨਹੀਂ ਸੀ ਆ ਰਿਹਾ, ਤੇ ਉਹ ਵੱਡੇ ਮਹਾਰਾਜ ਕਹਿਣ ਲੱਗੇ ਵੀ ਜਾ ਤੂੰ ਘੜੇ ਤੋਂ ਢੱਕਣ ਚੁੱਕ, ਤੇ ਉਹਨੇ ਜਾ ਕੇ ਘੜੇ ਤੋਂ ਢੱਕਣ ਚੁੱਕਿਆ। ਉਹਨੂੰ ਕਿਹਾ ਵੀ ਥੋੜ੍ਹਾ ਚੁੱਕੀ, ਥੋੜ੍ਹਾ ਚੁੱਕਣ ਦੇ ਨਾਲ ਥੋੜ੍ਹੀ ਹਵਾ ਆਏਗੀ, ਲੋਕਾਂ ਦਾ ਸਾਹ ਸੌਖਾ ਆਵੇਗਾ।
ਜੀ
ਉਹ ਭਲੇ ਲੋਕ ਨੇ ਪੂਰਾ ਢੱਕਣ ਚੁੱਕ ਦਿੱਤਾ ਤੇ ਬੜੀ ਹਨੇਰੀ ਆ ਗਈ, ਮੀਂਹ ਆ ਗਿਆ, ਲੋਕ ਤਰਾਹ ਤਰਾਹ ਕਰਨ ਲੱਗ ਪਏ। ਇੱਦਾਂ ਦੀਆਂ ਗੱਪ ਕਹਾਣੀਆਂ ਗੁਰੂ ਨਾਨਕ ਸਾਹਿਬ ਦੇ ਸਮੇਂ ਵੀ, ਜਿਨ੍ਹਾਂ ਦਾ ਅਸੀਂ ਸਾਢੇ ਪੰਜ ਸੌ ਸਾਲਾਂ ਮਨਾ ਕੇ ਹਟੇ ਹਾਂ, ਉਹਨਾਂ ਦੀ ਤੁਸੀਂ ਬਾਣੀ ਪੜ੍ਹ ਕੇ ਦੇਖੋ। ਗੁਰੂ ਸਾਹਿਬ ਨੇ ਉਸ ਸਮੇਂ ਅੰਦਰ ਵੀ ਜਿਹੜੇ ਲੋਕ ਸੀ ਗੱਪ ਕਹਾਣੀਆਂ ਸੁਣਾਉਂਦੇ ਸੀ, ਤੇ ਉਹਨਾਂ ਦੀ ਬਾਬਤ ਆਪਣੀ ਬਾਣੀ ਵਿੱਚ ਲਿਖਿਆ ਆ ਵੀ ਜਦੋਂ ਭਾਰਤ ਦੇ ਰਾਜੇ ਉਹਨਾਂ ਕੋਲ ਇਕੱਠੇ ਹੋ ਕੇ ਗਏ ਵੀ ਤੁਸੀਂ ਨਾਮ ਬੰਦਗੀ ਕਰਦੇ ਹੋ, ਸੁਣਿਆ ਵੀ ਬਾਹਰਲੇ ਹਮਲਾਵਰ ਆ ਰਹੇ, ਆਪਾਂ ਕਰੀਏ ਕੀ? ਉਹਨਾਂ ਜੋਗੀਆਂ ਨੇ, ਸਿੱਧਾਂ ਨੇ, ਜਿਹੜੇ ਦੇਹਧਾਰੀ ਗੁਰੂ ਬਣੇ ਬੈਠੇ ਸੀ, ਜਿਹੜੇ ਰੱਬ ਬਣੇ ਬੈਠੇ ਸੀ, ਤੇ ਉਹਨਾਂ ਨੇ ਇਹ ਗੱਲ ਸਮਝਾਉਣ ਵਿੱਚ ਕਾਮਯਾਬੀ ਹਾਸਲ ਕੀਤੀ ਵੀ ਮਿੱਤਰੋ, ਤੁਸੀਂ ਸਾਨੂੰ ਸੁੱਕਾ ਪ੍ਰਸ਼ਾਦ ਭਾਵ ਕਾਜੂ, ਬਦਾਮ, ਛੁਹਾਰੇ, ਪਿਸਤਾ ਇਤਿਆਦਿਕ ਜਿਹੜਾ ਡਰਾਈ ਫਰੂਟ ਆ ਉਹ ਸਾਡੀ ਭੇਟਾ ਕਰੀ ਜਾਓ, ਅਸੀਂ ਖਾ ਪੀ ਕੇ ਤੇ ਬੰਦਗੀ ਕਰਾਂਗੇ। ਤੇ ਬੰਦਗੀ ਕਰਾਂਗੇ ਇੱਦਾਂ ਦੀ ਕਿ ਜਦੋਂ ਬਾਬਰ ਹਮਲਾਵਰ ਹੋ ਕੇ ਭਾਰਤ ਉੱਤੇ ਆਏਗਾ ਤੇ ਅਸੀਂ ਆਪਣੀਆਂ ਖੁੱਡਾਂ ਵਿੱਚ ਬੈਠੇ ਹੋਏ ਉਹ ਮੰਤਰ ਮਾਰਾਂਗੇ, ਐਸਾ ਮੰਤਰ ਫੂਕਾਂਗੇ ਕਿ ਉਹਦੀਆਂ ਜਿਹੜੀਆਂ ਫੌਜਾਂ ਨੇ ਉਹ ਅੰਨ੍ਹੀਆਂ ਹੋ ਜਾਣਗੀਆਂ।
ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਇਹ ਘੜੇ ਦੇ ਉੱਤੇ ਢੱਕਣ ਚੱਕਿਆ ਗਿਆ, ਉਹ ਉਸ ਨੇ ਪੂਰੇ ਇਹ ਜਿਹੜੇ ਬਾਬਾਵਾਦ ਹੈ ਪੰਥ ਦੇ ਵਿੱਚ, ਉਹਨੇ ਪੂਰੀ ਅਗਿਆਨਤਾ ਦਾ ਪਰਦਾ ਹੀ ਚੁੱਕ ਕੇ ਰੱਖ ਦਿੱਤਾ?
ਬਿਲਕੁਲ ਜੀ। ਉਹਨੇ
ਵੀ ਇਹਨਾਂ ਦੀ ਜਿਹੜੀ ਸੋਚ ਦਾ ਦਾਇਰਾ ਐਡਾ ਵੱਡਾ ਹੈ।
ਬਿਲਕੁਲ ਜੀ, ਅਸਲ ਵਿੱਚ ਇਹਨਾਂ ਦਾ ਕਾਰਨ ਇਹ ਆ ਵੀ ਜਿਸ ਤਰ੍ਹਾਂ ਮੈਂ ਬੇਨਤੀ ਕਰ ਰਿਹਾ ਸੀ ਵੀ ਗੁਰੂ ਸਾਹਿਬ ਨੇ ਫਿਰ ਉਹਨਾਂ ਦਾ ਪਖੰਡ ਸਾਹਮਣੇ ਰੱਖਿਆ, ਕੋਈ ਮੁਗਲ ਨਾ ਹੋਵਾ ਅੰਧਾ ਕਿਨੇ ਨਾ ਪਰਚਾ ਲਾਇਆ। ਇਸੇ ਤਰ੍ਹਾਂ ਹੀ ਜਿਹੜਾ ਇਹ ਬਾਬਾਵਾਦ ਦਾ ਪਖੰਡ ਆ ਨਾ, ਇਹ ਹੋ ਸਕਦਾ ਵੀ ਅਜੇ ਹੋਰ ਪ੍ਰਗਟ ਨਾ ਹੁੰਦਾ ਜੇ ਇਦਾਂ ਦੇ ਬੰਦੇ ਨਾ ਜੰਮਦੇ ਤਾਂ।
ਤੇ ਫਿਰ ਤਾਂ ਸਾਨੂੰ ਇਹਨਾਂ ਦਾ ਧੰਨਵਾਦ ਹੀ ਕਰਨਾ ਚਾਹੀਦਾ ਵੀ ਇਹ ਆਪਣੀਆਂ ਜਬਲੀਆਂ ਦੇ ਰਾਹੀਂ ਜਿਹੜਾ ਕੁਝ ਗੱਪ ਕਹਾਣੀਆਂ ਸੁਣਾਉਂਦੇ ਆ ਤੇ ਬਾਅਦ ਦੇ ਵਿੱਚ ਕਹਿੰਦੇ ਆ ਜੀ ਇਹ ਅੱਜ ਤੋਂ ਦਸ ਸਾਲ ਪੁਰਾਣੀ ਹੈ, ਬਾਰਾਂ ਸਾਲ ਪੁਰਾਣੀ ਹੈ, ਤੇ it means ਜਦੋਂ ਇਹਨਾਂ ਨਾਲ ਗੱਲਬਾਤ ਕਰੋ ਤੇ ਫਿਰ ਇਹ ਗੱਲਬਾਤ ਦਾ ਜਵਾਬ ਵੀ ਠੀਕ ਨਹੀਂ ਦਿੰਦੇ।
ਜਵਾਬ ਇਸ ਵਾਸਤੇ ਠੀਕ ਨਹੀਂ ਦਿੰਦੇ ਕਿਉਂਕਿ ਇਹਨਾਂ ਦੇ ਕੋਲੇ ਵੀ ਇਸ ਤਰ੍ਹਾਂ ਦਾ ਸਾਧਨ ਹੈਗਾ ਆ ਵੀ ਪਾਪੂਲਰ ਹੋਣ ਵਾਸਤੇ ਮੀਡੀਆ ਵੀ, ਅੱਜ ਕੱਲ੍ਹ ਦਾ ਇੱਕ ਮੀਡੀਆ ਵੀ ਆ ਗਿਆ, ਤੇ ਅਸਲ ਵਿੱਚ ਇਹ ਗੈਰ ਕੁਦਰਤੀ ਗੱਲਾਂ ਸੁਣਾਉਂਦੇ ਨੇ। ਗੈਰ ਕੁਦਰਤੀ ਗੱਲਾਂ ਸਾਡੀਆਂ ਪਿੰਡਾਂ ਵਾਲੀਆਂ ਸਤਿਕਾਰਯੋਗ ਮਾਤਾਵਾਂ, ਬਜ਼ੁਰਗ ਜਿਨ੍ਹਾਂ ਨੇ ਕਿਤਾਬਾਂ ਨਹੀਂ ਸੀ ਪੜ੍ਹੀਆਂ, ਉਹ ਇਹਨਾਂ ਤੇ ਰੱਬ ਜਿੰਨਾ ਯਕੀਨ ਕਰਦੇ ਸੀ ਵੀ ਇਹਨਾਂ ਨੇ ਚੋਲਾ ਪਾਇਆ ਵੀ ਹੋ ਸਕਦਾ ਵੀ ਇਹ ਬਹੁਤ ਪਹੁੰਚੇ ਲੋਕ ਹੋਣ, ਤੇ ਜੋ ਇਹ ਗੱਲ ਕਹਿੰਦੇ ਨੇ ਬਿਲਕੁਲ ਸਹੀ ਹੈ। ਇਹਨਾਂ ਦੇ ਮੇਰਾ ਖਿਆਲ ਆ ਵੀ ਤਮਾਮ ਜਿੰਨੇ ਡੇਰਾਵਾਦ ਆ ਉਹਨਾਂ ਸਾਰਿਆਂ ਨੂੰ ਇਸ ਬਾਬੇ ਨੇ ਇਸ ਘਟਨਾ ਦੇ ਨਾਲ ਨੰਗਿਆਂ ਕਰਕੇ ਰੱਖ ਦਿੱਤਾ ਵੀ ਇਹਨਾਂ ਕੋਲੇ ਗੈਰ ਕੁਦਰਤੀ ਗਿਆਨ ਹੈ, ਇਹਨਾਂ ਕੋਲੇ ਅਸਲੀ ਜਿਹੜਾ ਗਿਆਨ ਆ ਜਾਂ ਕਿਤਾਬੀ ਸਟੱਡੀ ਆ, ਅਨੁਭਵ ਆ, ਉਹ ਇਹਨਾਂ ਕੋਲੇ ਬਿਲਕੁਲ ਹੈ ਨਹੀਂ। ਇਹ ਗੱਪ ਕਹਾਣੀਆਂ ਜਿਹੜੀਆਂ ਨੇ ਅੱਜ ਦੇ ਯੁੱਗ ਵਿੱਚ ਬਿਲਕੁਲ ਚੱਲਣੀਆਂ ਨਹੀਂ, ਕਿਉਂਕਿ ਅੱਜ ਸਾਰਾ ਜਿਹੜਾ ਸਾਡਾ ਬੱਚਾ ਆ ਇਹ ਕਮਿਸਟਰੀ ਵੀ ਪੜ੍ਹਿਆ ਆ, ਫਿਜ਼ਿਕਸ ਵੀ ਪੜ੍ਹ ਰਿਹਾ ਆ, ਜੋਗ੍ਰਾਫੀ ਪੜ੍ਹ ਰਿਹਾ ਆ, ਤਰਕ ਦੇ ਉੱਤੇ ਗੱਲ ਕਰਦਾ ਆ। ਇਹ ਗੈਰ ਕੁਦਰਤੀ ਗੱਲ ਹੋ ਹੀ ਨਹੀਂ ਸਕਦੀ ਵੀ ਘੜੇ ਦਾ ਢੱਕਣ ਚੁੱਕਦੇ ਹਨੇਰੀ ਆ ਜਾਏ।
ਤੇ ਜਿਹੜਾ ਜੇ ਅਸੀਂ ਕਹੀਏ ਵੀ ਸਿੱਖ ਪੰਥ ਦੇ ਵਿੱਚ ਸਾਡੇ ਵਿੱਚ ਇਹ ਜਿਹੜਾ ਬਾਬਾਵਾਦ ਹੈ, ਡੇਰਾਵਾਦ, ਇਹਦੀ ਸ਼ੁਰੂਆਤ ਕਿੱਥੋਂ ਹੋਈ?
ਇਹਦੀ ਸ਼ੁਰੂਆਤ ਜੇ ਦੇਖਿਆ ਜਾਵੇ ਤੇ ਜਦੋਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਜ਼ਮਾਨੇ ਵਿੱਚ ਮਿਹਰਬਾਨ ਮਹੱਲਾ ਛੇਵਾਂ ਲਾ ਕੇ ਤੇ ਜਦੋਂ ਨਾਨਕ ਨਾਮ ਉਚਾਰਨ ਕਰਨ ਲੱਗਾ ਸੀ ਤੇ ਉਦੋਂ ਸਿੱਖ ਵਿਦਵਾਨਾਂ ਨੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨਾਲ ਸਲਾਹ ਕੀਤੀ ਵੀ ਇੱਦਾਂ ਤਾਂ ਨਾਨਕ ਦਾ ਨਾਮ ਹੋਰ ਵੀ ਲੋਕ ਵਰਤਣਾ ਸ਼ੁਰੂ ਕਰ ਦੇਣਗੇ। ਫਿਰ ਗੁਰੂ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਹੈ ਉਹ ਤਿਆਰ ਕੀਤੀ, ਸਾਰੀ ਜਿਹੜੀ ਬਾਣੀ ਸੀ ਉਹਨੂੰ ਇੱਕ ਜਗ੍ਹਾ ਇਕੱਠਾ ਕੀਤਾ ਔਰ ਗੁਰੂ ਗ੍ਰੰਥ ਸਾਹਿਬ ਦੀ ਬੀੜ ਉਹਨਾਂ ਨੇ ਤਿਆਰ ਕਰਾਈ।
ਕੁਝ ਜਿਹੜੀਆਂ ਮਿਹਰਬਾਨ ਜਾਂ ਪ੍ਰਿਥੀ ਚੰਦ ਉਹਨਾਂ ਵੱਲੋਂ ਜਿਹੜੀ ਬਾਣੀ ਰਚੀ ਜਾਂਦੀ, ਕੋਈ ਐਗਜ਼ਾਮਪਲਸ ਤੁਹਾਡੇ ਕੋਲ, ਕੋਈ ਤੁਕਾਂ ਐਸੀਆਂ ਹੈਗੀਆਂ ਜਿਹੜੀਆਂ ਅੱਜ ਵੀ ਬਹੁਤ ਪ੍ਰਚਲਿਤ ਹੋਣ?
ਉਹ ਦੇਖੋ ਤੁਸੀਂ ਆ ਨਾਨਕ ਨਾ ਜਿੱਦਾਂ ਆਪਣੇ ਉਹ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਇਹ ਤਾਂ ਇੱਦਾਂ ਹੀ ਤੁਕਾਂ ਬਣ ਗਈਆਂ। ਹੋਰ ਵੀ ਜਿਵੇਂ ਆਪਣੇ ਜਿਹੜੀ ਬਾਲੇ ਵਾਲੀ ਜਨਮ ਸਾਖੀ ਆ ਉਹਦੇ ਵਿੱਚ ਵੀ ਉਹ ਬੜੀਆਂ ਸਾਰੀਆਂ ਜਿਹੜੀਆਂ ਵੀ ਇੱਦਾਂ ਦੀ ਰਚਤ ਜਿਹੜੀ ਰਚਨਾ ਮਿਲਦੀ ਆ, ਉਵੇਂ ਰਚਨ ਜਿਹੜੀ ਰਚਤ ਰਚਨਾ ਉਹਨੇ ਸਾਨੂੰ ਮਿਲਦੀ ਆ। ਇੱਥੇ ਹੀ ਇਹ ਕੰਮ ਰੁਕਦਾ ਨਹੀਂ ਹੈ, ਬਲਕਿ ਇਹ ਦੇਹਧਾਰੀ ਗੁਰੂ ਦਾ ਜਿਹੜਾ ਪ੍ਰਸੰਗ ਹੈ ਇਹ ਬਾਬੇ ਬਕਾਲੇ ਵੀ ਪ੍ਰਗਟ ਹੁੰਦਾ ਤੁਹਾਡੇ ਸਾਹਮਣੇ। ਬਾਬੇ ਬਕਾਲੇ ਵੀ ਜਿਹੜਾ ਵੀ ਇਹ ਦੇਹਧਾਰੀ ਜਿਹੜੇ ਆ ਵੀ ਉਹ ਆਣ ਕੇ ਬੈਠ ਗਏ। ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਹੋ ਗਈ, ਸਿਧਾਂਤ ਤਿਆਰ ਹੋ ਗਿਆ, ਤੇ ਜਿਹੜੇ ਇੱਦਾਂ ਦੇ ਡੇਰੇ ਸੀ ਉਹ ਇਹ ਸਮਝਦੇ ਵੀ ਆਪਾਂ ਹੁਣ ਸਿੱਖੀ ਵਿੱਚ ਘੁਸਪੈਠ ਕਿੱਦਾਂ ਕਰੀਏ। ਉਹਨਾਂ ਨੇ ਸਿੱਖੀ ਦੇ ਵਿੱਚ ਆਪਣਾ ਨਾਮ ਬਣਾਉਣ ਵਾਸਤੇ ਇੱਦਾਂ ਦੇ ਗ੍ਰੰਥ ਤਿਆਰ ਕੀਤੇ ਵੀ ਜਿਨ੍ਹਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਨਹੀਂ ਬਲਕਿ ਉਹਨਾਂ ਗ੍ਰੰਥਾਂ ਦੀ ਜਿਹੜੀ ਵਿਚਾਰ ਆ ਉਹ ਗੁਰਦੁਆਰੇ 'ਚ ਹੋਣੀ ਸ਼ੁਰੂ ਹੋ ਗਈ।
ਉਹਨਾਂ ਗ੍ਰੰਥਾਂ ਦੀ ਵਿਚਾਰ ਕਰਕੇ, ਕਿਉਂਕਿ ਉਹਨਾਂ ਵਿੱਚ ਕਰਾਮਾਤਾਂ ਸੀ ਤੇ ਕਰਾਮਾਤਾਂ ਸੁਣਾਉਣ ਵਾਲੇ ਇੱਦਾਂ ਦੇ ਬੰਦੇ ਸੀ। ਮੈਂ ਇੱਕ ਛੋਟੀ ਜਿਹੀ ਤੁਹਾਨੂੰ ਉਦਾਹਰਨ ਦੇਣੀ ਚਾਹਾਂਗਾ। ਇੱਕ ਦਾਸ ਦੀ ਪੁਸਤਕ ਹੈ ਜੱਗੋਂ ਤੇਰ੍ਹਵੀਂ ਭਾਗ ਪਹਿਲਾ, ਉਹਦੇ ਵਿੱਚ ਕਰਤਾਰਪੁਰ ਦੇ ਨੇੜੇ ਇੱਕ ਸਮਾਗਮ ਸੀ ਤੇ ਇਹ ਘਟਨਾ ਜਿਹੜੀ ਆ ਸਿੱਖ ਮਾਰਗ ਉੱਤੇ ਵੀ ਲਿਖੀ ਹੋਈ ਤੁਹਾਨੂੰ ਮਿਲ ਜਾਏਗੀ। ਤੇ ਮੇਰੇ ਤੋਂ ਪਹਿਲਾਂ ਇੱਕ ਸੋ ਕਾਰਡ ਬਾਬਾ ਸੀ ਤੇ ਉਹਦੇ ਨਾਲ ਪੰਜ ਸੱਤ ਬੰਦੇ ਚਿਮਟਿਆਂ ਵਾਲੇ, ਢੋਲਕੀਆਂ ਵਾਲੇ ਸੀ। ਤੇ ਬਾਬੇ ਨੇ ਇੱਕ ਕਹਾਣੀ ਸੁਣਾਈ ਉੱਥੇ ਵੀ ਬਾਬਾ ਕਹਿਣ ਲੱਗਾ ਵੀ ਬਾ ਬੜੇ ਮਹਾਰਾਜ ਕੋਲੇ ਇੱਕ ਜ਼ਿਮੀਂਦਾਰ ਆਇਆ, ਉਹ ਕਹਿੰਦਾ ਜੀ ਮੇਰੀ ਮੱਝ ਨਹੀਂ ਮਿਲਦੀ। ਬਾਬਾ ਜੀ ਕਹਿਣ ਲੱਗੇ ਪੰਜ ਸੱਤ ਸੋਟੇ ਮਾਰੀ, ਉਹ ਮੱਝ ਮਿਲਣੀ ਸ਼ੁਰੂ ਹੋ ਜਾਏਗੀ। ਤੇ ਉਦੋਂ ਬਾਅਦ ਉਹ ਲਗਾਤਾਰ ਪੰਜ ਸੱਤ ਸੋਟੇ ਮਾਰਦਾ ਰਿਹਾ, ਮੱਝ ਮਿਲਦੀ ਰਹੀ। ਫਿਰ ਇੱਦਾਂ ਦੀ ਕਹਾਣੀ ਉਹਨੇ ਜਦੋਂ ਸੁਣਾਈ ਤੇ ਉਦੋਂ ਬਾਅਦ ਮੇਰੀ ਕਥਾ ਸੀ, ਮੈਂ ਇੱਕ ਬੇਨਤੀ ਕੀਤੀ ਸੰਗਤ ਨੂੰ ਵੀ ਗੁਰੂ ਪਿਆਰੀ ਸੰਗਤ ਜੀ, ਗੱਲ ਇਹ ਆ ਵੀ ਤੁਸੀਂ ਬਹੁਤ ਸਾਰੇ ਪਰਿਵਾਰਾਂ ਗਊਆਂ ਵੀ ਰੱਖੀਆਂ ਨੇ, ਮੱਝਾਂ ਵੀ ਰੱਖੀਆਂ ਨੇ, ਤੁਸੀਂ ਇਹ ਦੱਸੋ ਵੀ ਕਦੇ ਕਿਸੇ ਨੇ ਇੱਦਾਂ ਸੋਟੇ ਮਾਰ ਕੇ ਕਿਤੇ ਦੁੱਧ ਚੋਇਆ ਆ? ਦੁੱਧ ਤਾਂ ਤਾਂ ਹੀ ਦਊਗਾ ਪਸ਼ੂ ਜੇ ਉਹਨੂੰ ਆਪਾਂ ਵੰਡ ਵੜੇਵਾਂ ਸਹੀ ਖੁਰਾਕ ਉਹਨੂੰ ਪਾਵਾਂਗੇ ਤਾਂ। ਮੈਂ ਮੈਂ ਕਿਹਾ ਤੁਸੀਂ ਪੈਸੇ ਵੀ ਢੇਰ ਲਾ ਦਿੱਤੇ ਤੇ ਸੁਣਿਆ ਤੁਸੀਂ ਕੀ ਆ। ਇਹਦੇ ਨਾਲ ਹੀ ਉਸ ਦੀਵਾਨ ਦੇ ਬਾਹਰ ਜਿਹੜੀਆਂ ਦੁਕਾਨਾਂ ਦੇ ਸਮਾਨ ਵੇਚ ਰਿਹਾ ਸੀ ਉਹ ਵੀ ਮਨ ਘੜਤ ਸਮਾਨ ਸੀ। ਮੈਂ ਫਿਰ ਫਿਰ ਲਿਖਿਆ ਆ ਵੀ ਜੋ ਦੀਵਾਨ ਵਿੱਚ ਸੁਣਾਇਆ ਜਾ ਰਿਹਾ ਉਹ ਵੀ ਸਹੀ ਸਿਧਾਂਤ ਨਹੀਂ, ਜੋ ਬਾਹਰ ਦੁਕਾਨਾਂ 'ਤੇ ਵਿਕ ਰਿਹਾ ਉਹ ਵੀ ਸਹੀ ਵਿੱਚ ਨਹੀਂ ਵਿਕ ਰਿਹਾ। ਇਹਦੇ ਵਾਸਤੇ ਆਮ ਗੁਰਦੁਆਰਿਆਂ 'ਚ ਦੇਖੋ ਉਹ ਜਿਹੜੀਆਂ ਗੈਰ ਕੁਦਰਤੀ ਕਿਤਾਬਾਂ ਵਾਲੀਆਂ ਭਗਤ ਮਾਲਾ ਜਾਂ ਸੰਕਟ ਮੋਚਨ ਜਾਂ ਦੁੱਖ ਭੰਜਦੇ ਗੁਟਕੇ ਤੇ ਆਦਿਕ, ਉਹ ਲੋਕ ਤਸਵੀਰਾਂ ਘਰਾਂ ਵਿੱਚ ਲਿਜਾ ਰਹੇ ਨੇ ਤੇ ਸਿਧਾਂਤ ਜਿਹੜਾ ਵੀ ਉਹ ਨਹੀਂ ਲਿਜਾ ਰਹੇ। ਇਸ ਵਾਸਤੇ ਇੱਦਾਂ ਦੇ ਨੀਲੇ ਜਿਹੜੇ ਆ ਉਹ ਪੈਦਾ ਹੋ ਹੀ ਜਾਂਦੇ ਆ ਗਾਹੇ ਬਗਾਹੇ। ਤੇ ਉਹਨਾਂ ਦਾ ਮੇਰਾ ਖਿਆਲ ਆ ਵੀ ਇਸ ਨੀਲੇ ਦੇ ਰਾਹੀਂ ਡੇਰਾਵਾਦ ਉੱਤੇ ਜਿਹੜੀ ਅਸਲੀਅਤ ਹੈ ਉਹ ਆਮ ਲੋਕਾਂ ਨੂੰ ਸਮਝ ਲੱਗੀ ਹੈ ਵੀ ਇਹ ਕਰ ਕੀ ਰਹੇ ਆ।
ਤੁਸੀਂ ਇਸ ਦਾ ਜਿਹੜਾ ਇਲਾਜ ਹੈ ਉਹ ਕੀ ਮੰਨਦੇ ਹੋ ਵੀ ਇਹਦਾ ਇਲਾਜ ਇਹ ਹੈ ਜੀ ਗੁਰਮਤਿ ਅਨੁਸਾਰ?
ਗੁਰਮਤਿ ਅਨੁਸਾਰ ਇਹਦਾ ਇਲਾਜ ਇਹ ਹੈ ਵੀ ਅਸੀਂ ਜਿਵੇਂ ਪੁਰਾਣੇ ਜ਼ਮਾਨੇ ਵਿੱਚ ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਸੀ ਗੁਰਮਤਿ ਦੇ ਵਿੱਚ। ਮੈਂ ਇੱਕ ਛੋਟੀ ਜਿਹੀ ਮਿਸਾਲ ਦੇਣੀ ਚਾਹਾਂਗਾ। ਪਿਛਲੇ ਦਿਨੀ ਅਸੀਂ ਸ਼ਾਹੀ ਇਮਾਮ ਨੂੰ ਗੁਰਮਤਿ ਗਿਆਨ ਮਿਸ਼ਨ ਕਾਲਜ ਵਿੱਚ ਬੁਲਾਇਆ ਸੀ। ਬਹੁਤ ਵਧੀਆ ਬੁਲਾਰਾ, ਪੜ੍ਹਿਆ ਲਿਖਿਆ ਬੁਲਾਰਾ। ਉਹਨੇ ਗੱਲ ਬੜੀ ਕਮਾਲ ਦੀ ਕਹੀ। ਉਹ ਕਹਿਣ ਲੱਗਾ ਅਸੀਂ ਮਸੀਤਾਂ ਦੇ ਜਿੱਥੇ ਰੁਪਈਆ ਬਹੁਤ ਲਾਇਆ ਆ, ਅਸੀਂ ਉੱਥੇ ਦਿਨੇ ਨਮਾਜ਼ ਪੜ੍ਹਦੇ ਹਾਂ, ਪਰ ਹਫ਼ਤੇ ਦੋ ਵਾਰ ਤਿੰਨ ਵਾਰ ਅਸੀਂ ਜਿਹੜੀ ਧਰਮ ਦੀ ਪੜ੍ਹਾਈ ਆ, ਯਾਨੀ ਕੁਰਾਨ ਸ਼ਰੀਫ ਆ, ਉਹ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਅਤੇ ਬੱਚਿਆਂ ਨੂੰ ਗਿਆਨ ਆਉਂਦਾ। ਅਤੇ ਉਹ ਕਹਿੰਦੇ ਆ ਵੀ ਅਸੀਂ ਇੱਦਾਂ ਹੀ ਸਾਨੂੰ ਸਿੱਖ ਕੌਮ ਨੂੰ ਵੀ ਕਰਨਾ ਚਾਹੀਦਾ ਵੀ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬੜੀਆਂ ਵਧੀਆ ਬਣੀਆਂ ਨੇ, ਇਹਨਾਂ ਬਿਲਡਿੰਗਾਂ ਦੇ ਅੰਦਰ, ਇਮਾਰਤਾਂ ਦੇ ਅੰਦਰ ਜਿਹੜਾ ਨੌਜਵਾਨ ਆ ਉਹਨਾਂ ਨੂੰ ਧਰਮ ਦੀ ਜਿਹੜੀ ਪੜ੍ਹਾਈ ਆ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਅਧਿਐਨ ਆ, ਉਹ ਕਰਾਉਣਾ ਚਾਹੀਦਾ। ਅੱਜ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਹੈ ਨਾ, ਉਹ ਮੇਰਾ ਖਿਆਲ ਆ ਵੀ ਗੁਰਦੁਆਰਿਆਂ ਵਿੱਚੋਂ ਲਗਭਗ ਥੋੜ੍ਹੇ ਛੱਡ ਲਓ, ਬਾਕੀ ਅਲੋਪ ਹੀ ਹੋ ਗਿਆ। ਬਹੁਤ ਥੋੜ੍ਹੇ ਗੁਰਦੁਆਰੇ ਆ ਵੀ ਜਿੱਥੇ ਬੱਚਿਆਂ ਨੂੰ ਇਹ ਪੜ੍ਹਾਇਆ ਜਾ ਰਿਹਾ। ਜਿੰਨਾ ਚਿਰ ਤੱਕ ਤੁਸੀਂ ਬੱਚਿਆਂ ਨੂੰ ਇਹ ਗੁਰਮਤਿ ਦੀ ਵਿੱਦਿਆ ਨਹੀਂ ਦਿਓਗੇ, ਓਨਾ ਚਿਰ ਤੱਕ ਉਹ ਇੱਦਾਂ ਦੇ ਗਪੌੜ ਸੁਣਨਗੇ।
ਗੁਰਦੁਆਰਾ ਪੂਜਾ ਦਾ ਕੇਂਦਰ ਹੈ ਜਾਂ ਪ੍ਰਚਾਰ ਦਾ ਕੇਂਦਰ ਹੈ? ਮੌਜੂਦਾ ਸਮੇਂ ਦੇ ਵਿੱਚ ਸਾਡੇ ਜਿਹੜੇ ਗੁਰਦੁਆਰੇ ਨੇ ਉਹ ਕੀ ਰੋਲ ਪਲੇ ਕਰ ਰਹੇ ਆ?
ਗੁਰਦੁਆਰੇ ਕਰਮਕਾਂਡ ਦਾ ਰੋਲ ਪਲੇ ਕਰ ਰਹੇ ਆ। ਗੁਰਦੁਆਰੇ ਸੋਝੀ ਦਾ ਥਾਂ ਸੀ, ਭਾਈ ਕਾਂ ਸੋਝੀ ਪਾਏ ਸੀ।
ਗੁਰਦੁਆਰੇ ਹੋਏ ਜੀ
ਭਾਈ ਕਾਹਨ ਸਿੰਘ ਨਾਭਾ ਨੇ ਗੁਰਦੁਆਰੇ ਦਾ ਕਨਸੈਪਟ ਬੜਾ ਵਧੀਆ ਲਿਖਿਆ ਵੀ ਜਿਹੜਾ ਬਾਹਰ ਨਿਸ਼ਾਨ ਸਾਹਿਬ ਹੈ, ਇਹ ਦੱਸਦਾ ਵੀ ਭਲੇ ਅੰਦਰ ਜਾ ਕੇ ਮੱਥਾ ਟੇਕ, ਉਥੋਂ ਅਕਲ ਲੈ।
ਜੀ।
ਨਿਸ਼ਾਨ ਸਾਹਿਬ ਦਾ ਫਰਾ ਦੱਸਦਾ ਹੈ ਕਿ ਇੱਥੇ ਰਾਤ ਰਹਿਣ ਵਾਸਤੇ ਕਮਰਾ ਮਿਲੇਗਾ, ਇੱਥੇ ਬੱਚਿਆਂ ਦੇ ਪੜ੍ਹਨ ਵਾਸਤੇ ਸਕੂਲ ਹੈ, ਇੱਥੇ ਮੱਲ ਅਖਾੜਾ ਹੋਵੇਗਾ ਯਾਨੀ ਜਿਮ ਹੋਵੇਗਾ, ਇੱਥੇ ਰੋਗੀ ਵਾਸਤੇ ਦਵਾ ਦਾਰੂ ਦਾ ਪ੍ਰਬੰਧ ਕੀਤਾ ਜਾਵੇਗਾ।
ਸਫਾਖਾਨਾ ਹੋ
ਹਾਂ, ਜੇ ਇਹ ਚੀਜ਼ਾਂ ਨਹੀਂ ਹੈਗੀਆਂ ਤੇ ਫਿਰ ਨਿਸ਼ਾਨ ਸਾਹਿਬ ਨੂੰ ਲੰਮਿਆਂ ਪਾ ਕੇ ਭਾਵੇਂ ਕੱਚੀ ਲੱਸੀ ਨਾਲ ਧੋ ਲਓ, ਭਾਵੇਂ ਦਹੀਂ ਨਾਲ ਧੋ ਲਓ, ਕੀ ਫਰਕ ਪੈਣਾ ਆ? ਨਿਸ਼ਾਨ ਸਾਹਿਬ ਦੇ ਕਨਸੈਪਟ ਨੂੰ ਸਾਨੂੰ ਸਮਝਣਾ ਪਏਗਾ ਵੀ ਨਿਸ਼ਾਨ ਸਾਹਿਬ ਕਹਿ ਕੀ ਰਿਹਾ ਹੈਗਾ।
ਜੀ।
ਅਸੀਂ ਉਸ ਸਿਧਾਂਤ ਨੂੰ ਸਮਝਣ ਦੀ ਬਜਾਏ ਅਸੀਂ ਉਹਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ ਹੈ।
ਜੀ।
ਇਸ ਵਾਸਤੇ ਜਿਹੜਾ ਗੁਰਦੁਆਰੇ ਦਾ ਕਨਸੈਪਟ ਸੀ, ਇਹ ਇਹਦਾ ਨਾਂ ਪਹਿਲਾਂ ਹੁੰਦਾ ਸੀ ਧਰਮਸਾਲ, ਤੇ ਧਰਮਸਾਲ ਤੋਂ ਬਾਅਦ ਵਿੱਚ ਇਹ ਬਣਿਆ ਇਹਦਾ ਨਾਂ ਗੁਰਦੁਆਰਾ।
ਜੀ। ਜੀ।
ਗੁਰਦੁਆਰੇ ਤੋਂ ਤਰੱਕੀ ਕਰਦੇ ਕਰਦੇ ਅਸੀਂ ਬਣਾ ਲਿਆ ਹੁਣ ਗੁਰੂ ਘਰ।
ਜੀ।
ਤੇ ਗੁਰੂ ਘਰ ਦਾ ਜਿਹੜਾ ਅਰਥ ਹੈਗਾ ਉਹ ਗੁਰਦੁਆਰੇ ਦੀ ਫੀਲਿੰਗ ਨਹੀਂ ਦੇ ਸਕਦਾ, ਕਿਉਂਕਿ ਘਰ ਦਾ ਅਰਥ ਹੁੰਦਾ ਜਿੱਥੇ ਦੋ ਭਰਾਵਾਂ ਨੇ ਵੰਡ ਵੀ ਕਰਨੀ ਆ, ਜਿੱਥੇ ਵਿਆਹ ਸ਼ਾਦੀ ਦੇ ਕੱਪੜੇ ਵੀ ਦੇਖੇ ਜਾਣੇ ਆ, ਜਿੱਥੇ ਸ਼ਗਨ ਦੇਖਿਆ ਜਾਣਾ ਹੈਗਾ।
ਜੀ ਜੀ ਜੀ।
ਇਹ ਇਹਨੂੰ ਗੁਰਦੁਆਰਾ ਹੀ ਰਹਿਣ ਦਈਏ। ਗੁਰਦੁਆਰਾ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਦਾ ਪ੍ਰਚਾਰ ਕੀਤਾ ਜਾਵੇ।
ਜੇ ਥੋੜੇ ਸ਼ਬਦਾਂ ਵਿੱਚ ਇਹ ਗੱਲ ਕਹਿਣੀ ਹੋਵੇ ਵੀ ਜਿਹੜੇ ਸਾਧ ਨੇ ਉਹਨਾਂ ਦੀਆਂ ਮੌਜੂਦਾ ਸਮੇਂ 'ਚ ਕਿਹੜੇ ਕਿਹੜੇ ਲੱਛਣ ਦੱਸੇ ਜਾਂਦੇ ਆ ਵੀ ਆਹ ਸਾਧ ਹੈ?
ਜੀ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਇਹ ਆਪਣੇ ਗੁਰਦੁਆਰੇ ਨੂੰ ਠਾਠ ਕਹਿਣਾ ਸ਼ੁਰੂ ਕਰ ਦਿੱਤਾ।
ਜੀ।
ਨਿਸ਼ਾਨ ਸਾਹਿਬ ਇਹ ਨਹੀਂ ਲਾਉਂਦੇ।
ਜੀ।
ਜਿਹੜੀ ਸਾਡੀ ਲੰਗਰ ਦੀ ਇੱਕ ਬੜੀ ਵੱਡੀ ਸੰਸਥਾ ਆ, ਉਹਦੇ 'ਤੇ ਇਹਨਾਂ ਬੜੀ ਵੱਡੀ ਢਾਹ ਲਾਈ ਹੈਗੀ ਆ।
ਜੀ।
ਤੀਜੀ ਗੱਲ ਇਹ ਆ ਵੀ ਇਹਨਾਂ ਨੇ ਇੱਕ ਪਹਿਰਾਵਾ ਸਿੱਖੀ ਵਿੱਚ ਇੱਦਾਂ ਦਾ ਉਜਾਗਰ ਕੀਤਾ ਵੀ ਸ਼ਾਇਦ ਇਹ ਪਹਿਰਾਵਾ ਹੀ ਸਿੱਖੀ ਹੈ, ਤੇ ਜਦ ਕਿ ਸਾਰੀ gurbani ਪੜ੍ਹ ਕੇ ਦੇਖ ਲਓ, ਪਹਿਰਾਵਾ ਜਿਹੜਾ ਵੀ ਉਹਨੂੰ ਮਾਨਤਾ ਨਹੀਂ ਦਿੱਤੀ ਹੈਗੀ।
ਜੀ।
ਇਸ ਵਾਸਤੇ ਇਹਨਾਂ ਨੇ ਇੱਕ ਵਿਲੱਖਣਤਾ ਜਿਹੜੀ ਪੈਦਾ ਕਰ ਦਿੱਤੀ ਆ, ਤੇ ਉਹ ਅੱਖਾਂ ਮੀਚ ਕੇ ਬੰਦਗੀ ਵਾਲੀ ਜਾਂ ਦੂਜਾ ਤੀਜਾ ਇੱਦਾਂ ਦੇ ਕਰਮਕਾਂਡ ਆ, ਉਹ ਜਿਹੜੇ ਜੇ ਮੇਰਾ ਖਿਆਲ ਆ ਵੀ ਜੇ ਪੂਰੇ ਦੱਸਣ ਦਾ ਯਤਨ ਕਰਾਂਗੇ ਤੇ ਕਈਆਂ ਨੂੰ ਐਂ ਲੱਗਦਾ ਵੀ ਸ਼ਾਇਦ ਇਹ ਸ਼ਰਧਾ ਤੋੜਦੇ ਆ। ਸ਼ਰਧਾ ਨਹੀਂ, ਜੇ ਸ਼ਰਧਾ ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਲੋਕਾਂ ਲਈ ਤੋੜੀ ਜਿਹੜੇ ਮਰਿਆਂ ਨੂੰ ਪਾਣੀ ਦੇ ਰਹੇ ਸੀ।
ਜੀ।
ਉਹਨਾਂ ਨੂੰ ਇੱਕ ਸ਼ਰਧਾ ਦੀ ਛੋਟੀ ਜਿਹੀ ਘਟਨਾ ਵੀ ਹਰਿਦੁਆਰ ਸਾਹਿਬ ਪੁੱਛਦੇ ਵੀ ਭਾਈ ਤੁਸੀਂ ਕਰਦੇ ਕੀ? ਉਹ ਕਹਿੰਦੇ ਬਜ਼ੁਰਗ ਚੜ੍ਹਾਈ ਕਰ ਗਏ ਆ ਤੇ ਉਹ ਅਸੀਂ ਸੋਚਿਆ ਪਿਆਸੇ ਨਾ ਮਰ ਜਾਣ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਰਦਾਨਿਆਂ ਵੀ ਗੱਲ ਬੜੀ ਵਧੀਆ ਤੇ ਮਰਿਆਂ ਨੂੰ ਪਾਣੀ ਦੇ ਰਹੇ ਆ, ਆਪਣੇ ਪਿਤਾ ਜੀ ਤੇ ਪਿੱਛੇ ਖੇਤੀ ਹੈ, ਆਪਾਂ ਇੱਥੋਂ ਪਾਣੀ ਭੇਜ ਦਿੰਦੇ ਹਾਂ। ਜੇ ਦੇਖੋ ਤੇ ਉਹ ਫਿਰ ਭੱਜੇ ਭੱਜੇ ਆਏ, ਸਭ ਨੂੰ ਪਤਾ ਆ ਵੀ ਭਾਊ ਕੀ ਕਰਦੇ ਹੋ? ਕਹਿੰਦੇ ਵੀ ਬਜ਼ੁਰਗ ਨੇ, ਉਹਨਾਂ ਦੇ ਖੇਤ ਹੈ, ਮੇਰੇ ਆਪਣੇ ਆ, ਮੈਂ ਆਖਿਆ ਪਾਣੀ ਭੇਜ ਦਈਏ। ਉਹ ਕਹਿੰਦੇ ਤੇਰਾ ਪਾਣੀ ਤਾਂ ਪੈਰਾਂ 'ਚ ਪੈਂਦਾ। ਉਹ ਕਹਿੰਦੇ ਮਰਦਾਨਿਆਂ ਜੇ ਫਿਰ ਸਾਡਾ ਪਾਣੀ ਪੈਰਾਂ 'ਚ ਪੈਂਦਾ ਤੇ ਇਹਨਾਂ ਦਾ ਵੀ ਪਾਣੀ ਪੈਰਾਂ 'ਚ ਹੀ ਪੈਂਦਾ ਹੈਗਾ। ਇਸ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਗਿਆਨ ਦਿੱਤਾ, ਔਰ ਜਿਨ੍ਹਾਂ ਨੂੰ ਗਿਆਨ ਦੀ ਸਮਝ ਆ ਗਈ ਉਹ ਮੁੜ ਕੇ ਹਰਿਦੁਆਰ ਜਾ ਕੇ ਮਰਿਆਂ ਨੂੰ ਪਾਣੀ ਨਹੀਂ ਦੇ ਰਹੇ, ਵਰਨਾ ਅੱਜ ਵੀ ਲੋਕ ਪਾਣੀ ਦੇ ਰਹੇ ਹੈਗੇ ਆ। ਅਸਲ ਵਿੱਚ ਵੀਰ Harpal Singh Sunam ਜੀ, ਬੇਨਤੀ ਇਹ ਆ ਭਈ ਜਿਹੜੀ ਗੱਲ ਸਮਝਣ ਵਾਲੀ ਆ ਵੀ ਇਹਨਾਂ ਬਾਬਿਆਂ ਦੇ ਰਾਹੀਂ ਸਿੱਖੀ ਸਿਧਾਂਤ ਨੂੰ ਹਿੰਦੂ ਗਲੇਫ ਦੇ ਵਿੱਚ ਲਬੇੜਿਆ ਜਾ ਰਿਹਾ ਹੈਗਾ, ਉਹ ਪਾਹ ਚਾੜੀ ਜਾ ਰਹੀ ਹੈ, ਬ੍ਰਾਹਮਣੀ ਮੱਤ ਜਿਹੜੀ ਆ ਉਹ ਪਾਹ ਚਾੜੀ ਜਾ ਰਹੀ ਹੈ। ਇਹ ਇੱਕ ਫਰਕ ਸਮਝਣਾ ਪਏਗਾ ਵੀ ਗੁਰੂ ਨਾਨਕ ਪਾਤਸ਼ਾਹ ਨਿਆਰਾਪਨ ਕੀ ਹੈ ਤੇ ਜਿਹੜਾ ਬ੍ਰਾਹਮਣਵਾਦ ਜਿਹਨੂੰ ਆਪਾਂ ਕਹਿੰਦੇ ਆ, ਹਿੰਦੂਤਵ ਜਿਹਨੂੰ ਆਪਾਂ ਕਹਿੰਦੇ ਆ, ਸਾਰਾ ਭਾਰਤ ਦੇ ਵਿੱਚ ਏਜੰਡਾ ਹੀ ਇਹ ਆ ਵੀ ਜਿਹੜਾ ਸਿੱਖ ਸਿਧਾਂਤ ਆ ਉਹਨੂੰ ਜਿਵੇਂ ਭਾਈ ਕੁਲਬੀਰ ਸਿੰਘ ਕੌੜਾ ਨੇ ਪੁਸਤਕ ਲਿਖੀ ਆ ਤੇ ਸਿੱਖ ਵੀ ਨਿਗਲਿਆ ਗਿਆ, ਇੱਦਾਂ ਹੀ ਜਿਹੜਾ ਸਿੱਖ ਆ ਉਹਦਾ ਨਿਆਰਾਪਨ ਖਤਮ ਇਹਨਾਂ ਪ੍ਰਚਾਰਕਾਂ ਦੇ ਰਾਹੀਂ ਜਿਹੜਾ ਵੀ ਉਹ ਕਰਨ ਦਾ ਯਤਨ ਕੀਤਾ ਰਿਹਾ ਹੈ। ਲੋੜ ਤੇ ਇਸੇ ਗੱਲ ਦੀ ਆ ਵੀ ਗੁਰਦੁਆਰਿਆਂ ਵਿੱਚੋਂ ਸ਼ਬਦ ਦੀ ਜਿਹੜੀ ਸਿਧਾਂਤਕ ਵਿਚਾਰ ਹੈ ਉਹ ਦੱਸਣ ਦਾ ਯਤਨ ਕੀਤਾ ਜਾਵੇ।
ਜਦੋਂ ਗੱਲ ਬਾਣੀ ਤੇ ਬਾਣੇ ਦੀ ਆਉਂਦੀ ਹੈ, ਬਾਣੀ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਹੈ। ਜਦੋਂ ਬਾਣੇ ਦੀ ਗੱਲ ਆਉਂਦੀ ਹੈ, ਬਾਣੇ ਸਿਰਫ ਇਹ ਦਸਤਾਰਾ ਗੋਲ ਤੇ ਗੀਟਿਆਂ ਤੱਕ ਦਾ ਚੋਲਾ ਇਹਨੂੰ ਮੰਨਦੇ ਆ, ਜਦ ਕਿ ਬਾਣਾ ਪੰਜ ਕਕਾਰੀ ਹੈ।
ਇਹ ਬਾਣੇ ਬਾਰੇ ਥੋੜ੍ਹਾ ਜਿਹਾ ਤੁਸੀਂ ਹੋਰ ਬਰੀਕ ਸਵਾਲ ਲਓਗੇ ਨਾ, ਇਹ ਸਾਡੀ ਕੌਮ ਦੀ ਸ਼ੈਲੀ ਆ ਜਿਹੜਾ ਬਾਣਾ ਹੈ ਨਾ, ਇਹ ਕਕਾਰ ਆ ਜਾਂ ਦਸਤਾਰ ਆ, ਇਹਦੇ ਵਿੱਚ ਕਛਹਿਰਾ ਦਸਤਾਰ ਕੰਪਲਸਰੀ ਹੈ ਦਸਤਾਰ ਵਿੱਚ। ਬਾਕੀ ਜਿਹੜੀ ਬਾਣੀ ਦੇ ਬਾਣਾ ਆ ਇਹਨੂੰ ਸਮਝੋ ਤੁਸੀਂ, ਬਾਣੀ ਆ ਗੁਰੂ ਗ੍ਰੰਥ ਸਾਹਿਬ ਤੇ ਬਾਣਾ ਆ ਉਹਦੀ ਵਿਚਾਰਧਾਰਾ। ਜਿਵੇਂ ਵਿਚਾਰਧਾਰਾ ਉਹਨੂੰ ਕਹਿੰਦੇ ਆ ਵੀ ਜਿਹੜਾ ਤੁਹਾਡਾ ਵਿਹਾਰ ਆ ਉਹਨੂੰ ਬਾਣਾ ਕਿਹਾ ਜਾਂਦਾ। ਇਹ ਤੇਰਾ ਭੈਣੇ ਵੇਸ ਕਰ, ਜਿਹੜਾ ਬਾਣਾ ਆ ਜਿਹੜੇ ਕੱਪੜੇ ਨਾਲ ਤਨ ਢੱਕਣਾ ਹੈਗਾ, ਇਹ ਕੱਪੜੇ ਬਾਣਾ ਨਹੀਂ ਆਉਂਦਾ। ਬਾਣਾ ਸਾਡਾ ਕਛਹਿਰਾ ਦਸਤਾਰ ਕੰਪਲਸਰੀ ਆ, ਬਾਕੀ ਤਨ ਤੁਸੀਂ ਢੱਕਣਾ ਆ। ਬਾਣੇ ਦਾ ਸੰਬੰਧ ਹੈਗਾ ਸ਼ਬਦ ਨਾਲ, ਕਿਉਂਕਿ ਜੋ ਸ਼ਬਦ ਆ, ਸ਼ਬਦ ਤੇ ਸ਼ਬਦ ਦਾ ਜੋ ਵਿਚਾਰ ਆ ਉਹਨੂੰ ਜਦੋਂ ਜੀਵਨ ਦਾ ਅੰਗ ਬਣਾਉਂਦੇ ਹੋ, ਵਿਹਾਰ ਬਣਾਉਂਦੇ ਹੋ, ਜੋ ਵਿਹਾਰ ਲੋਕਾਂ ਨੂੰ ਦਿਸਦਾ ਆ ਉਹ ਬਾਣਾ ਬਣਦਾ ਅਸਲ ਵਿੱਚ। ਬਾਣੀ, ਬਾਣਾ ਤੇ ਕਿਰਦਾਰ। ਇਸ ਲਈ ਕੱਪੜੇ ਜਿਹੜੇ ਆ ਵੀ ਉਹ ਬਾਹਰਲਾ ਤਲ ਬਾਣਾ ਨਹੀਂ ਹੈ, ਅੰਦਰਲਾ ਤਲ ਜਿਹੜਾ ਉਹ ਬਾਣਾ ਹੈ, ਇਹ ਕਿਰਦਾਰ ਹੈ। ਇਹ ਤਰ੍ਹਾਂ ਭੈਣੇ ਵੇਸ ਕਰ ਤਾਂ ਵਸਾਵੈ ਕੰਤ। ਹਾਂਜੀ,
ਕਿਰਦਾਰ ਕੋ ਬਣਾਈਏ ਮਿਆਰ ਜ਼ਿੰਦਗੀ, ਮਾਹੌਲ ਸੇ ਹਯਾਤ ਕਾ ਸੌਦਾ ਨਾ ਕੀਜੀਏ। ਵੀ ਮੌਜੂਦਾ ਦੌਰ ਦੇ ਵਿੱਚ ਸਾਨੂੰ ਸਿੱਖ ਨੂੰ ਗੁਰੂ ਸਾਹਿਬ ਨੇ ਸਿੱਖੀ, ਸਿੱਖਿਆ, ਗੁਰਵਿਚਾਰ ਦਾ ਕਨਸੈਪਟ ਦਿੱਤਾ ਹੈ।
ਹਾਂਜੀ, ਗੁਰੂ ਸਾਹਿਬ ਜੀ ਨੇ ਕਬੀਰ ਜਹਾਂ ਗਿਆਨ ਤਾਂ ਧਰਮ ਹੈ, ਤੇ ਜੇ ਗਿਆਨ ਹੀ ਨਹੀਂ ਹੈਗਾ ਤੇ ਧਰਮ ਉੱਥੇ ਕੀ ਹੋਏਗਾ? ਇਸ ਵਾਸਤੇ ਸਾਰੀ gurbani ਤੁਸੀਂ ਪੜ੍ਹ ਕੇ ਦੇਖ ਲਓ, ਸਾਰੀ gurbani ਗਿਆਨ ਤੇ ਗੁਣ ਧਾਰਨ ਕਰਨ ਦੀ ਜਿਹੜੀ ਗੱਲ ਆ ਉਹ ਗੱਲ ਕਰਦੀ ਆ। ਗੁਰੂ ਨਾਨਕ ਪਾਤਸ਼ਾਹ ਦਾ ਅਸੀਂ ਸਾਢੇ ਪੰਜ ਸੌ ਪੁਰਬ ਮਨਾ ਰਹੇ ਹਾਂ ਜਾਂ ਮਨਾ ਕੇ ਥੋੜ੍ਹਾ ਹਟੇ ਹਾਂ ਜਾਂ ਸਾਰਾ ਸਾਲ ਮਨਾਵਾਂਗੇ। ਉਹਨਾਂ ਦਾ ਬੜਾ ਪਿਆਰਾ ਵਾਕ ਆ ਵੀ ਗਿਆਨਹੀਣ ਅਗਿਆਨ ਪੂਜਾ, ਅੰਧ ਵਰਤਾਵਾ ਭਾਉ ਦੂਜਾ, ਗਿਆਨਹੀਣ।
ਅਗਿਆਨ
ਜਦੋਂ ਬੰਦੇ ਕੋਲ ਗਿਆਨ ਨਹੀਂ ਹੈਗਾ, ਜੇ ਅਧਿਆਪਕ ਕੋਲ ਕਮਿਸਟਰੀ ਦਾ ਗਿਆਨ ਨਹੀਂ, ਉਹ ਕਲਾਸ 'ਚ ਨਾ ਪੜ੍ਹਾਵੇ। ਹੁਣ ਜਿਹੜੇ ਆ ਭਾਈ ਨੇ ਕਥਾ ਕੀਤੀ ਆ, ਸਾਡੇ ਤਾਂ ਚਲੋ ਬੱਚਿਆਂ ਵਰਗਾ, ਪੋਤਰਿਆਂ ਵਰਗਾ ਆ, ਮੈਂ ਉਹਨੂੰ ਬੇਨਤੀ ਕਰਾਂਗਾ ਵੀ ਬੱਚਿਆ ਗੱਲ ਇਹ ਆ ਵੀ ਤੂੰ ਪਹਿਲਾਂ ਸਟੱਡੀ ਕਰ, ਪੜ੍ਹਾਈ ਕਰ, ਤੇਰੇ ਵੱਸ ਦਾ ਰੋਗ ਨਹੀਂ ਹੈ।
ਹਾਂਜੀ ਜੀ,
ਨੀਮ ਹਕੀਮ ਖਤਰਾ ਹੈ ਜਾਨ, ਤੇ ਇੱਦਾਂ ਦਾ ਨੀਮ ਪ੍ਰਚਾਰਕ ਜਿਹੜਾ ਹੋਏਗਾ ਤੇ ਉਹ ਇਮਾਨ ਨੂੰ ਖਤਰਾ ਹੈਗਾ।
ਖਤਰਾ ਜਾਨ,
ਇਸ ਵਾਸਤੇ ਇਹਨਾਂ ਨੂੰ ਚਾਹੀਦਾ ਵੀ ਸਭ ਤੋਂ ਪਹਿਲਾਂ ਗਲਾ ਸੁੰਦਰ ਹੋਣਾ ਹੋਰ ਗੱਲ ਹੈ, ਗਾ ਲੈਣਾ ਕੁਛ ਹੋਰ ਗੱਲ ਹੈ।
ਬਿਲਕੁਲ ਆਵਾਜ਼ ਸੁੰਦਰ ਹੈ, there is no doubt, ਹੈ ਨਾ, ਕੋਈ ਸ਼ੱਕ ਨਹੀਂ ਕਿ ਆਵਾਜ਼ ਸੋਹਣੀ ਦਿੱਤੀ ਹੈ, ਪਰ ਇਸ ਸੋਹਣੀ ਆਵਾਜ਼ ਦੇ ਰਾਹੀਂ ਜਿੱਥੇ ਗੁਰੂ ਮਹਾਰਾਜ ਨੇ ਸਾਨੂੰ ਕਿਹਾ ਵੀ ਇਹਦੇ ਵਿੱਚ ਭਾਈ ਮਰਦਾਨਾ ਜੀ ਨੂੰ ਇੱਕੋ ਗੱਲ ਕਹੀ ਸੀ ਨਾ ਵੀ ਭਾਈ ਮਰਦਾਨਾ ਜੀ, ਜਿਹੜੀ ਤੁਹਾਡੇ ਕੋਲ ਰਬਾਬ ਹੈ, ਇਸ ਰਬਾਬ ਦੇ ਵਿੱਚ ਤੁਸੀਂ ਰਾਗ ਗੁਰੂ ਸਾਹਿਬ ਦੀ ਸਿਫਤ ਸਲਾਹ ਦਾ ਪਾਓ ਤੇ ਕਿਆ ਬਾਤਾਂ ਹੋਣਗੀਆਂ।
ਹਾਂਜੀ, ਰਾਗ ਦਾ ਅਰਥ ਹੈ ਲਗਾਓ ਪਿਆਰ। ਰਾਗ ਦੇ ਭਾਂਡੇ ਵਿੱਚ ਪਾ ਕੇ gurbani ਸੰਗਤ ਨੂੰ ਛਕਾਈ ਹੈ।
ਹਾਂਜੀ
ਰਾਗ ਦਾ ਮਤਲਬ ਇਹ ਹੈ ਵੀ ਪੰਦਰਾਂ ਵੀਹ ਮਿੰਟ ਕੀਰਤਨ ਕਰੋ ਤੇ ਪੌਣਾ ਘੰਟਾ ਉੱਤੇ ਵਿਚਾਰ ਕਰੋ, ਉਦੋਂ ਬਾਅਦ ਸਵਾਲ ਜਵਾਬ ਕਰੋ।
ਹਾਂਜੀ ਜੀ ਜੀ
ਇਸ ਵਾਸਤੇ ਇਹਨਾਂ ਨੂੰ ਪਹਿਲੀ ਗੱਲ ਤਾਂ ਵੀ ਇਹ ਬੰਦੇ ਜਿਹੜੇ gurbani ਪੜ੍ਹਨੀ ਛੱਡ ਗਏ ਨੇ।
ਜੀ
ਜਦੋਂ gurbani ਪੜ੍ਹਨਗੇ, ਮੈਂ ਇੱਕ ਛੋਟੀ ਜਿਹੀ ਤੁਹਾਨੂੰ ਘਟਨਾ ਦੱਸਦਾ ਵੀ ਇੱਕ ਬਾਬਾ ਲੰਮਾ ਪਿਆ, ਮੋਟਾ ਜਿਹਾ, ਮੁਗਦਰ ਜਿਹਾ, ਤੇ ਉਹਦੇ ਚੇਲਾ ਲੱਤਾਂ ਘੁੱਟ ਰਿਹਾ, ਮੋਟੀਆਂ ਮੋਟੀਆਂ ਲੱਤਾਂ, ਤੇ ਉਹ ਪੁੱਛਦਾ ਵੀ ਉਹ ਜਿਹੜਾ ਲੱਤਾਂ ਘੁੱਟਦਾ Sewadar ਵੀ ਬਾਬਾ ਜੀ ਵੀ ਅੰਦਰ ਜਿਹੜਾ ਮਹਾਰਾਜ ਪਿਆ ਉਹ ਕੀ ਹੈ?
ਜੀ, ਹਾਂਜੀ,
ਉਹ ਕਹਿੰਦਾ ਵੀ ਸੇਵਕਾ ਉਹ ਗੁਰੂ ਗ੍ਰੰਥ ਸਾਹਿਬ ਆ।
ਅੱਛਾ ਜੀ,
ਤੇ ਬਾਬਾ ਜੀ ਤੁਸੀਂ ਮਤਲਬ ਵੀ ਉਹ ਉਹਦੀ ਮਤਲਬ ਉਹ 'ਚ ਲਿਖਿਆ ਕੀ ਆ? ਕਹਿੰਦੇ ਪੁੱਤ ਉਹਦੇ ਵਿੱਚ ਲਿਖਿਆ ਆ ਵੀ ਜ਼ਿੰਦਗੀ ਕਿੱਦਾਂ ਬਤੀਤ ਕਰਨੀ ਆ, ਕਰਮਕਾਂਡ ਕੀ ਹੈ, ਉਹਦੇ ਵਿੱਚ ਗਿਆਨ ਆ, ਉਹਦੇ 'ਚ ਸਿੱਖਿਆ ਆ, ਪਰਿਵਾਰਾਂ 'ਚ ਰਿਲੇਸ਼ਨਸ਼ਿਪ ਦੇ ਉਹਦੇ 'ਚ ਗੱਲ ਆਉਂਦੀ ਆ, ਇੱਕ ਵਿਦਿਆਰਥੀ ਦੀ ਗੱਲ ਆਉਂਦੀ ਆ, ਹਰ ਖੇਤਰ ਦੀ 'ਚ ਗੱਲ ਕੀਤੀ ਗਈ ਹੈ।
ਜੀ।
ਉਹ ਵਿਚਾਰਾ ਜਿਹੜਾ Sewadar ਉਹਦੀਆਂ ਮੋਟੀਆਂ ਲੱਤਾਂ ਘੁ ਘੁੱਟਦਾ ਸੀ, ਉਹ ਵਿਚਾਰਾ ਭੋਲਾ ਸੀ।
ਹਾਂਜੀ
ਉਹ ਕਹਿੰਦਾ ਬਾਬਾ ਜੀ ਫਿਰ ਤੁਸੀਂ ਉਹਦੀ ਗੱਲ ਤਾਂ ਕਿਸੇ ਨੂੰ ਦੱਸੀ, ਤੁਸੀਂ ਫੋਟੋ ਆਪਣੀ ਦੇਈ ਜਾਂਦੇ ਲੋਕਾਂ ਨੂੰ।
ਜੀ
ਤੇ ਬਾਬੇ ਨੇ ਉਹ ਲੱਤ ਜਿਹੜੀ ਘੁੱਟਦਾ ਸੀ ਉਹ ਤਾਂ ਜਣੀ ਹਜੋਕਾ ਜਿਹਾ ਮਾਰਿਆ ਤੇ Sewadar ਦੀਆਂ ਬਾਜ਼ੀਆਂ ਪੈ ਗਈਆਂ।
ਹਾਂਜੀ।
ਉਹਨੂੰ ਕਹਿੰਦਾ ਉੱਠ ਪੁੱਤ ਉੱਠ, ਤੇ ਕਹਿੰਦਾ ਬਾਬਾ ਜੀ ਲੱਤ ਕਾਹਲੀ ਮਾਰੀ ਆ? ਕਹਿੰਦਾ ਮੂਰਖਾ, ਜੇ ਉਸ ਗ੍ਰੰਥ ਦੀ ਗੱਲ ਦੱਸਦੀ ਤੇ ਤੈਨੂੰ ਬਦਾਮਾਂ ਵਾਲੀ ਖੀਰ ਮੋਏ ਲਿਆ ਕੇ ਦੇਣਗੇ।
ਅੱਜ ਹਾਲਾਤ ਕੌਮ ਦੀ ਇਹ ਬਣੀ ਹੋਈ ਹੈ, ਇਹ ਬਦਾਮਾਂ ਦੀ ਖੀਰ ਦੇ ਵਾਸਤੇ ਇਹ ਸਾਰਾ ਪ੍ਰਪੰਚ ਰਚਿਆ ਜਾਂਦਾ।
ਬਿਲਕੁਲ ਬਿਲਕੁਲ। ਉਹ
ਤੇ ਇੱਕ ਤੁਸੀਂ ਹੋਰ ਵੀ ਕਹਾਣੀ ਬੜੀ ਮਸ਼ਹੂਰ ਅੱਜ ਕੱਲ੍ਹ ਬਾਬਿਆਂ ਦੀ ਹੋਈ ਹੋਈ ਹੈ, ਪਿਛਲੇ ਦਿਨੀ ਕਾਫੀ ਹੋਈ ਸੀ ਕਿ ਇੱਕ ਰਾਜਮਾਤਾ ਕੁੱਤੀ ਦੀ ਕਹਾਣੀ ਸੀ ਤੇ ਉਹ ਕਿਸੇ ਦੇਸ਼ ਦੀ ਰਾਣੀ ਬਣ ਗਈ, ਹਨਾ। ਵੀ ਤੁਸੀਂ ਐਸੀਆਂ ਗੱਲਾਂ ਕਰਕੇ ਸਿੱਧ ਕੀ ਕਰਨਾ ਚਾਹੁੰਦੇ ਆ?
ਵੇ ਵੀਰ ਹਰਪਾਲ ਸਿੰਘ ਜੀ, ਗੱਲ ਪਤਾ ਕੀ ਹੈਗੀ ਆ, ਗੱਲ ਉਹਨਾਂ ਬਾਬਿਆਂ ਦਾ ਕਸੂਰ ਘੱਟ ਹੈ। ਮੈਂ ਕਹਿੰਦਾ ਸਾਡਾ ਸਰੋਤ ਜਿਹੜਾ ਵੀ ਉਹ ਬਹੁਤ ਨੀਵਾਂ ਆ ਗਿਆ।
ਜਿੰਨਾ ਚਿਰ ਸੰਗਤ ਦਾ ਸਰੋਤ ਉੱਚਾ ਨਹੀਂ ਹੁੰਦਾ, ਇਹਦਾ ਅਰਥ ਹੈ ਜਿਹੜੇ ਅਗਲੇ ਅਗਲੇ ਪਾਸੇ ਬੰਦੇ ਲੋਕ ਬੈਠੇ ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਕੀ ਪੱਧਰ ਕੀ ਹੈਗਾ। ਇਹ ਜਿੰਨਾ ਚਿਰ ਸੰਗਤ ਦਾ ਸਰੋਤ ਉੱਚਾ ਨਹੀਂ ਆਉਂਦਾ, ਸੰਗਤ ਆਪ ਬਾਣੀ ਨਹੀਂ ਪੜ੍ਹਦੀ, ਆ ਓਨਾ ਚਿਰ ਇੱਦਾਂ ਦੇ ਬਾਬੇ ਜੰਮਦੇ ਹੀ ਰਹਿਣਗੇ, ਕੁੱਤੀਆਂ ਅਗਲੇ ਜਨਮ ਵਿੱਚ ਮਹਾਰਾਣੀਆਂ ਬਣਦੀਆਂ ਹੀ ਰਹਿਣਗੀਆਂ।
ਸਾਨੂੰ ਆਪ ਜਾਗਣਾ ਪੈਣਾ।
ਜਿੰਨਾ ਚਿਰ ਸੰਗਤ ਆਪ ਸੁਚੇਤ ਨਹੀਂ ਹੁੰਦੀ, ਸੰਗਤ ਨੂੰ ਆਪ ਸੁਚੇਤ ਹੋ ਕੇ ਤੇ ਆਪ ਸਮਝਣਾ ਪਏਗਾ। ਜਿੰਨਾ ਚਿਰ ਆਪ ਨਹੀਂ ਸਮਝਣਾ ਪਏਗਾ, ਜਿੰਨੀਆਂ ਗੱਪਾਂ ਬਾਬਿਆਂ ਨੇ ਮਾਰੀਆਂ, ਪਤਾ ਸਾਡਾ ਲੈਵਲ ਕਿੱਥੇ ਕੁ ਆ ਗਿਆ। ਇਹਨਾਂ ਬਾਬਿਆਂ ਨੇ ਜੇ ਉੱਨੀ ਸੌ ਨੜਿਨਵੇਂ ਆਇਆ ਤੇ ਆਖਿਆ ਤਿੰਨ ਸੌ ਪ੍ਰਕਾਰ ਦਾ ਲੰਗਰ ਬਣਾਉਣਾ, ਤੇ ਜੇ ਹੁਣ ਆ ਗਿਆ ਸਾਢੇ ਪੰਜ ਸੌ, ਸਾਢੇ ਪੰਜ ਸੌ ਲੰਗਰ ਬਣਾਉਣਾ, ਤੇ ਸੰਗਤ ਸਾਢੇ ਪੰਜ ਸੌ ਸਾਲ 'ਚ ਪੀਜ਼ਾ ਖਾ ਕੇ, ਬਰਗਰ ਖਾ ਕੇ ਖੁਸ਼ ਹੋ ਗਏ ਆ। ਆ ਕਈਆਂ ਨੇ ਮੇਰਾ ਖਿਆਲ ਹੈ ਹੁਣ ਪਾਇਆ ਵੀ ਹੈਗਾ ਵੀ ਤੁਸੀਂ ਗੁਰਪੁਰਬ 'ਤੇ ਆਏ ਹੋ, ਗੁਰੂ ਨਾਨਕ ਪਾਤਸ਼ਾਹ ਕੌਣ ਸੀ, ਇਹਦੇ ਬਾਰੇ ਮੇਰਾ ਖਿਆਲ ਹੈ ਵੀ ਕਿਸੇ ਨੂੰ ਵੀ ਕੋਈ ਪਤਾ ਨਹੀਂ
ਮੈਂ ਇੱਕ ਪੱਤਰਕਾਰ ਵੀਰ ਦੀ ਇੰਟਰਵਿਊ ਦੇਖ ਰਿਹਾ ਸੀ, ਉਹ ਬੱਚਿਆਂ ਨੂੰ ਪੁੱਛਦਾ ਵੀ ਗੁਰੂ ਨਾਨਕ ਸਾਹਿਬ ਕੌਣ ਸੀ, ਉਹਨਾਂ ਦੇ ਜਿਹੜੇ ਸਿਧਾਂਤ ਨੇ।
ਜੀ
ਬੜੇ ਅਫਸੋਸ ਦੀ ਗੱਲ ਹੈ ਵੀ ਅੱਜ ਤੱਕ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜਿਹੜੇ ਤਿੰਨ ਸੁਨਹਿਰੀ ਸਿਧਾਂਤ ਆ ਉਹ ਨਹੀਂ ਦੱਸ ਸਕੇ। ਇਹਦੇ ਲਈ ਅਸੀਂ ਪੂਰੀ ਤਰ੍ਹਾਂ ਜ਼ਿੰਮੇਵਾਰ ਹਾਂ।
ਉਹਦਾ ਵੇਖੋ ਜਿਹੜੇ ਤਿੰਨ ਸਿਧਾਂਤ ਆ, ਇਹ ਵੈਸੇ ਕਿ ਉਹ ਹੈਗੇ ਆ, ਅਸੀਂ ਉਲਟ ਪੁਲਟ ਪੇਸ਼ ਕਰ ਰਹੇ ਹਾਂ।
ਜੀ।
ਉਹ ਪਹਿਲਾਂ ਹੈਗਾ ਕਿਰਤ ਕਰਨਾ, ਦੂਜਾ ਵੰਡ ਕੇ ਛਕਣਾ।
ਜੀ।
ਅਸੀਂ ਸ਼ੁਰੂ ਕੀਤਾ ਵੀ ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ, ਇੱਦਾਂ ਨਹੀਂ ਹੈਗਾ।
ਜੀ।
ਉਹ ਗੁਰੂ ਸਾਹਿਬ ਕਹਿੰਦੇ ਨੇ ਵੀ ਕਿਰਤ ਕਰਨੀ, ਤੇ ਕਿਰਤ ਕਰਨ ਤੋਂ ਕਿਰਤ ਦਾ ਅਰਥ ਇਹ ਨਹੀਂ ਵੀ ਆਪਾਂ ਰੰਬਾ ਲੈ ਕੇ ਘਾਹ ਹੀ ਖੋਤੀ ਜਾਣਾ ਆ, ਕਿਰਤ ਦੇ ਸਾਧਨ ਵੀ ਪੈਦਾ ਕਰਨੇ ਆ।
ਹਾਂਜੀ ਜੀ।
ਭਾਵ ਕਾਰਖਾਨਾ ਵੀ ਲਾਓ, ਤੁਸੀਂ ਦੁਕਾਨਦਾਰ ਵੀ ਹੋਵੋ, ਤੁਸੀਂ ਗੈਸ ਸਟੇਸ਼ਨ ਵੀ ਖਰੀਦੋ, ਤੁਸੀਂ ਕਿਰਤ ਦੇ ਸਾਧਨ ਵੀ ਪੈਦਾ ਕਰੋ।
ਜੀ।
ਦੂਸਰਾ ਇਹ ਆ ਵੀ ਤੁਸੀਂ ਆਪਣੀ ਕਿਰਤ ਵਿੱਚੋਂ ਥੋੜ੍ਹਾ ਵੰਡ ਕੇ ਵੀ ਛਕੋ।
ਜੀ।
ਤੇ ਇਹ ਜਿਹੜਾ ਦੋਨੋਂ ਗੱਲਾਂ ਕਰ ਰਹੇ ਉਹ ਨਾਮ ਜਪ ਰਿਹਾ ਹੈਗਾ।
ਜੀ।
ਅਸੀਂ ਉਹ ਦੋਨੋਂ ਗੱਲਾਂ ਛੱਡ ਕੇ ਨਾਮ ਵਾਲੇ ਪਾਸੇ ਜ਼ੋਰ ਦੇ ਦਿੱਤਾ। ਨਾਮ ਦਾ ਅਰਥ ਕੀ ਹੈ? ਨਾਮ ਦਾ ਅਰਥ ਹੀ ਹੈਗਾ ਵੀ ਗਿਆਨਵਾਨ ਹੋਣਾ।
ਬਿਲਕੁਲ।
ਜਿਵੇਂ ਆਪਾਂ ਕਹਿੰਦੇ ਹਸਪਤਾਲ, ਤੇ ਹਸਪਤਾਲ ਚੌਂ ਪੰਜਾਂ ਅੱਖਰਾਂ ਦਾ ਇੱਕ ਜੋੜ ਬਣਦਾ ਆ, ਇਹਦਾ ਅਰਥ ਹੈ ਇੱਥੇ ਮਰੀਜ਼ ਵੀ ਹੋਣਗੇ, ਦਵਾਈ ਮਿਲੇਗੀ, ਲੈਬਾਰਟਰੀ।
ਹਾਂਜੀ ਹਾਂਜੀ
ਜੇ ਨਾਮ ਦਾ ਅਰਥ ਹੈਗਾ ਗਿਆਨਵਾਨ ਹੋਣਾ, ਇਮਾਨਦਾਰ ਹੋਣਾ, ਵਫਾਦਾਰੀ ਹੋਣੀ, ਮਿਹਨਤੀ ਹੋਣਾ, ਸੰਤੋਖੀ ਹੋਣਾ। ਤੋ ਇਹਨਾਂ ਬਾਬਿਆਂ ਨੇ ਕੇਵਲ gurbani ਵਿਚਾਰ ਨਾਲੋਂ ਤੋੜ ਕੇ ਤੇ ਕੇਵਲ ਤੇ ਕੇਵਲ ਡੇਰੇ ਨਾਲ ਜੋੜਿਆ ਜੀ।
ਆਪਣੇ ਡੇਰਿਆਂ ਨਾਲ ਜੁੜਿਆ ਤੇ ਅੱਜ ਦੇ ਸਮੇਂ ਦੇ ਵਿੱਚ ਜੇ ਅਸੀਂ ਗੁਰੂ ਪਿਆਰੀ ਸਾਧ ਸੰਗਤ ਜੀ ਡੇਰਿਆਂ ਤੋਂ ਟੁੱਟ ਕੇ ਗੁਰੂ ਨਾਲ ਜੁੜਨਾ ਤੇ ਸਾਨੂੰ ਐਸੇ ਬਾਬਿਆਂ ਦਾ ਰੱਜ ਕੇ ਵਿਰੋਧ ਕਰਨਾ ਪਵੇਗਾ, ਆਵਾਜ਼ ਉਠਾਣੀ ਪੈਣੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮੰਨਣ ਵਾਲੇ ਹਾਂ, ਅਕਾਲ ਦੇ ਪੁਜਾਰੀ ਹਾਂ, ਨਾ ਕਿ ਇਹਨਾਂ ਬਾਬਿਆਂ ਦੇ। ਸੋ ਭਾਈ ਸਾਹਿਬ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਵਾਹਿਗੁਰੂ
ਮੈਂ ਤੇ ਧੰਨਵਾਦ ਤੁਹਾਡਾ ਕਰਦਾ ਜੀ, ਸਰੋਤਾ ਜਨ ਦਾ ਕਰਦਾ, ਤੇ ਇਸ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਾਂਗਾ ਵੀ ਭਾਈ ਆਪ ਬਾਣੀ ਪੜ੍ਹੋ ਤੇ ਆਪ ਬਾਣੀ ਵਿਚਾਰੋ। ਇਹ ਗੈਰ ਕੁਦਰਤੀ ਗੱਲਾਂ ਤੁਹਾਡੇ ਬੱਚਿਆਂ ਨਹੀਂ ਮੰਨਣੀਆਂ, ਤੁਸੀਂ ਭਾਵੇਂ ਮੰਨ ਜਾਓਗੇ। ਇਹਨਾਂ ਗੱਲਾਂ ਦੇ ਨਾਲ ਇਹਨਾਂ ਮੈਂ ਤੁਹਾਡੇ ਕੋਲੋਂ ਭੁੱਲਾਂ ਦੀ ਖਿਮਾ ਮੰਗਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।